ਉੱਚਾ ਉੱਠ ਜ਼ਮੀਨ ਤੋਂ ਪਿਆਰੇ, ਤੈਨੂੰ ਖੰਭ ਰੱਬ ਨੇ ਲਾਏ। ਉਹ ਕਿਉਂ ਰਿੜ੍ਹੇ ਗੋਡਿਆਂ ਪਰਨੇ ਜੋ ਉੱਡ ਅਸਮਾਨੀ ਜਾਏ। ਉੱਚੀ ਨਜ਼ਰ ਤੇ ਹਿੰਮਤ ਉੱਚੀ, ਦਾਈਆ ਉੱਚਾ ਰੱਖੀਂ, ਅਰਸ਼ੀ ਤਾਣ ਜਿਹਦੇ ਹੋਏ ਪੱਲੇ, ਸੋ ਕਿਉਂ ਭੁੰਜੇ ਆਏ। ਉਹ ਤੂੰ ਪੁੱਤਰ ਕਿਹਦਾ ਹੈ? ਆ ਜਿਹੜੇ ਤੈਨੂੰ ਫੜੀ ਬੈਠੇ ਨੇ, ਤੂੰ ਪੁੱਤਰ ਪਰਮਾਤਮਾ ਦਾ, ਤੂੰ ਆਤਮ ਸ਼ਹਿਜ਼ਾਦਾ ਹੈ। ਸੇਵਾ ਪੰਥੀਆਂ ਦਾ ਇੱਕ ਗ੍ਰੰਥ ਹੈ ਜੀ, ਪਰਚੀ ਦਸਵੇਂ ਪਾਤਸ਼ਾਹ ਕੀ। ਉਹ ਜਿਸ ਮੈਂ ਉਹ ਸਾਧ ਭਾਸ਼ਾ 'ਚ, ਮੈਂ ਪੰਜਾਬੀ 'ਚ ਕਰਾਂਗਾ। ਉਹ ਕਹਿੰਦੇ ਨੇ, ਗੁਰੂ ਸਾਹਿਬ ਨੂੰ ਪੁੱਛਦੇ ਨੇ, ਸਤਿਗੁਰੂ ਇਹ ਆਤਮਾ ਰਾਮ ਕਾ ਅੰਸ਼ ਹੈ? ਸਾਹਿਬ ਬਚਨ ਕਰਦੇ ਆ, ਹਾਂ। ਕਹਿੰਦੇ ਫਿਰ ਇਹ ਗੁਲਾਮ ਕਿਉਂ ਹੈ? ਇਹ ਆਤਮ ਸ਼ਹਿਜ਼ਾਦਾ ਹੈ ਨਾ, ਪਰਮਾਤਮਾ ਕਾ ਸ਼ਹਿਜ਼ਾਦਾ ਹੈ, ਪਰਮਾਤਮਾ ਦੀ ਬੇਟੀ ਬੇਟਾ ਹੈ ਆਤਮਾ। ਫਿਰ ਇਹਨੂੰ ਕਾਮ ਨੇ, ਕ੍ਰੋਧ ਨੇ, ਲੋਭ ਨੇ, ਮੋਹ ਨੇ, ਇਹਨਾਂ ਨੇ ਕਿਉਂ ਗੁਲਾਮ ਕਰ ਲਿਆ, ਕਿਉਂ ਸੰਗਲ ਪੈ ਗਏ? ਪਾਤਸ਼ਾਹ ਕਹਿੰਦੇ ਆ, ਆਤਮ ਸ਼ਹਿਜ਼ਾਦਾ ਜੇ ਕਮਲਾ ਹੋ ਜਾਏ ਤੇ ਜਿਹੜੇ ਸਲੂਟ ਮਾਰਨ ਵਾਲੇ ਨੂੰ ਸੰਗਲ ਵੀ ਪੈਰਾਂ ਨੂੰ ਪਾ ਦਿੰਦੇ ਨੇ। ਜੇ ਮੰਨ ਲਓ ਕਮਲਾ ਹੋ ਗਿਆ ਤੇ ਨੌਕਰ ਕਹਿੰਦੇ ਸੰਗਲਾਂ ਨਾਲ, ਮਹਾਰਾਜਾ ਕਹਿੰਦਾ ਉਹ ਇੱਕ ਕੰਮ ਕਰੋ, ਇਹਨੂੰ ਸੰਗਲਾਂ ਨਾਲ ਬੰਨ੍ਹ ਦਿਓ। ਜਿਨ੍ਹਾਂ ਨੌਕਰਾਂ ਨੇ ਮੱਥੇ ਟੇਕਣੇ ਸਨ, ਸੰਗਲ ਪਾ ਦਿੰਦੇ ਆ। ਬੇਟਾ, ਜਦੋਂ ਨਾਮ ਭੁੱਲ ਜਾਏ, ਅੰਦਰ ਕਮਲਾ ਹੋ ਜਾਂਦਾ ਹੈ, ਜਿਨ੍ਹਾਂ ਨੇ ਪਾਣੀ ਭਰਨਾ ਸੀ ਉਹ ਸੰਗਲ ਬਣ ਜਾਂਦੇ ਆ। ਮੈਂ ਫਿਰ ਬੇਨਤੀ ਕਰਾਂਗਾ, ਇੱਥੇ ਦੇਖੋ, ਉਹਨਾਂ ਕਿਹਾ ਪ੍ਰੇਮ ਪਲੀਤਾ ਸੁਰਤ ਹਵਾਈ, ਗੋਲਾ ਗਿਆਨ ਚਲਾਇਆ, ਬ੍ਰਹਮ ਅਗਨ ਸਹਿਜੇ ਪਰਜਾਲੀ, ਏਕੈ ਚੋਟ ਸਜਾਇਆ। ਹੁਣ ਜ਼ਮੀਨੀ ਲੜਾਈ ਕੀ ਹੋਵੇਗੀ? ਕਹਿਣ ਲੱਗੇ ਉਹ ਦੋ ਨੇ ਦਰਵਾਜ਼ੇ, ਪਾਪ ਪੁੰਨ ਦੁੱਖ ਸੁੱਖ। ਕਹਿੰਦੇ ਨੇ ਇਹ ਤਾਂ ਟੁੱਟਦੇ ਨੇ ਜੇ ਸਤ ਸੰਤੋਖ ਹੋਵੇਗਾ ਤਾਂ। ਸਤ ਸੰਤੋਖ ਲੈ ਲਰਨੇ ਲਾਗਾ, ਤੋਰੇ ਦੋਏ ਦਰਵਾਜ਼ਾ, ਦੋਵੇਂ ਆ ਤੋੜ ਕੇ ਰੱਖ ਦਿੱਤੇ। ਹੈ ਤਾਂ ਬਿਰਤੀਆਂ ਨੇ ਅੰਦਰ ਦੀਆਂ। ਸਤ ਸੰਤੋਖ ਲੈ ਲਰਨੇ ਲਾਗਾ, ਤੋਰੇ ਦੋਏ ਦਰਵਾਜ਼ਾ। ਪਰ ਇਹ ਈਗੋ ਜਿੱਦਣ ਆ ਗਈ, ਮੈਂ ਕਾਮ ਤੇ ਕਾਬੂ ਪਾ ਲਿਆ, ਚੇਤੇ ਰੱਖਿਓ, ਹੋ ਸਕਦਾ ਉਦਣ ਬੰਦਾ ਬੱਜਰ ਕਰੈਤ ਕਰ ਜਾਏ। ਜਿੱਦਣ ਆਪਣੀ ਈਗੋ ਆਏਗੀ ਉਦਣ ਮਰੇਗਾ ਕਿਸੇ ਪੱਖੋਂ ਵੀ। ਗੁਰੂ ਸਾਹਿਬ ਅਸੀਂ ਸੁਣਾਉਂਦੇ ਨਹੀਂ, ਜੋਗਾ ਕੀ ਕੀਤਾ? ਭਾਈ ਜੋਗਾ ਸਿੰਘ ਇਸ ਕਰਕੇ ਪਿਸ਼ਾਵਰ ਤੋਂ ਚੱਲਿਆ। ਪੁਰਾਣਾ ਇਤਿਹਾਸ ਕਹਿੰਦਾ ਲਾਵਾਂ ਛੱਡ ਕੇ ਜੀ, ਮੈਂ ਕਹਾਂਗਾ ਉਹਦਾ ਵਿਆਹ ਹੋਇਆ, ਗੁਰੂ ਸਾਹਿਬ ਦਾ ਹੁਕਮ ਨਾਲ ਚੱਲ ਪਿਆ। ਰਸਤੇ 'ਚ ਦੋ ਤਰ੍ਹਾਂ ਦੇ ਫੁਰਨੇ ਲੜਾਈ ਹੋਈ ਹੋਵੇਗੀ, ਇਤਿਹਾਸ ਨਹੀਂ ਉਹਨੂੰ ਕਹਿੰਦਾ, ਪਰ ਮੈਂ ਕਹਿੰਦਾ ਦੋ ਤਰ੍ਹਾਂ ਫੁਰਨੇ ਲੜੇ ਹੋਣਗੇ। ਇੱਕ ਫੁਰਨਾ ਹੋਵੇਗਾ, ਹਾਏ ਮੇਰਾ ਅੱਜ ਹੀ ਵਿਆਹ ਹੋਇਆ, ਮੇਰੀ ਜੀਵਨ ਸਾਥਣ, ਉਹ ਥੋੜ੍ਹੀ ਜਿਹੀ ਵਾਸ਼ਨਾ ਹੋਵੇਗੀ। ਦੂਜੇ ਪਾਸੇ ਹੋਵੇਗਾ, ਮੇਰੇ ਵਰਗਾ ਕਿਹੜਾ, ਮੈਂ ਗੁਰੂ ਦਾ ਹੁਕਮ ਮੰਨ ਲਿਆ। ਦੋਨਾਂ ਦੀ ਲੜਾਈ ਚੱਲਦੀ, ਬੀਜ ਦੋਵੇਂ ਲੈ ਕੇ ਚੱਲਿਆ ਉੱਥੋਂ। ਜਦੋਂ ਹੁਸ਼ਿਆਰਪੁਰ ਆਇਆ ਉਦੋਂ ਉਹ ਫੁਰਨਾ ਹਾਵੀ ਹੋ ਗਿਆ ਜਿਹੜਾ ਮੇਲ ਤੇ ਫੀਮੇਲ ਦਾ ਸੰਜੋਗ ਹੋਣਾ ਸੀ।
ਫੁਰਨਾ ਐਵੇਂ ਨਹੀਂ ਮਾਰਦਾ ਬੰਦੇ ਨੂੰ। ਉਹ ਤੁਰ ਪਿਆ ਲੈ ਕੇ। ਉਹ ਫੁਰਨਾ ਜਦੋਂ ਹਾਵੀ ਹੋਇਆ, ਉਹ ਜਾ ਕੇ ਵੇਸ਼ਵਾ ਦੇ ਬੂਹੇ ਅੱਗੇ ਖਲੋ ਗਿਆ। ਪਰ ਉਸ ਫੁਰਨੇ ਨਾਲੋਂ ਪਰਬਲ ਸੀ ਗੁਰੂ ਦਾ ਫੁਰਨਾ। ਸਤਿਗੁਰਾਂ ਨੇ ਕਿਹਾ, ਹੈ ਮੇਰਾ ਇੰਨੀ ਦੂਰ ਤੋਂ ਆ ਗਿਆ, ਫੁਰਨਾ ਬਣਾ ਕੇ ਆ ਗਿਆ ਮਾੜਾ ਇੱਕ। ਗੁਰੂ ਅੱਗੇ ਜਾ ਕੇ ਖਲੋ ਗਿਆ, ਕਹਿਣ ਲੱਗਾ, ਤੂੰ ਮੇਰੇ ਜੋਗਾ, ਮੈਂ ਤੇਰੇ ਜੋਗਾ, ਮੈਂ ਤੈਨੂੰ ਡਿੱਗਣ ਨਹੀਂ ਦੇਣਾ। ਇਹ ਗੁਰਮੁਖੋ ਬੜੀ ਸਪਿਰਚੁਅਲ ਇਹ ਸਾਖੀ ਹੈ। ਗੁਰੂ ਸਾਹਿਬ ਕਹਿੰਦੇ, ਸਤ ਸੰਤੋਖ ਲੈ ਲਰਨੇ ਲਾਗਾ, ਤੋਰੇ ਦੋਏ ਦਰਵਾਜ਼ਾ। ਜਿੱਤਣ ਵਾਲਾ ਕਹਿੰਦਾ ਮੈਂ ਨਹੀਂ ਜਿੱਤਿਆ, ਸਾਧ ਸੰਗਤ ਅਰ ਗੁਰ ਕੀ ਕਿਰਪਾ ਤੇ ਸੈਨਾ ਸਾਧ ਸਮੂਹ ਸੂਰ ਅਜਿਤਨ। ਜਿਹੜੀ ਕਥਾ ਚੱਲਦੀ ਪਈ, ਸਾਧ ਸੰਗਤ ਅਰ ਗੁਰ ਕੀ ਕਿਰਪਾ ਤੇ ਪਕੜਿਓ ਗੜ ਕਰ ਚੱਲ ਨਿਕਲ ਲੱਗੇ। ਉਹਨੂੰ ਫਿਰ ਚੇਤੇ ਆ ਜਾਂਦਾ, ਮੈਂ ਤਾਂ ਆਤਮ ਸ਼ਹਿਜ਼ਾਦਾ ਹਾਂ। ਪਹਿਲਾਂ ਰਾਤੀ ਮਾੜੇ ਕਰਮਾਂ ਲਈ ਜਾਗਦਾ ਸੀ, ਅੱਜ ਸਾਰੀ ਰਾਤ ਭਗਤੀ ਲਈ ਜਾਗਦਾ। ਗਨਕਾਂ ਨਾਲ ਹੀ ਹੋਇਆ। ਰਾਮ ਨਾਮ ਉਪਦੇਸ਼ ਕਰ ਖੇਲ ਗਿਆ ਦੇ ਬਣੀ ਸੋਤਾ, ਲਿਗ ਲਿਵ ਲੱਗੀ ਤਿਸ ਤੋਤਿਓ ਨਿਤ ਪੜਾਏ ਕਰੇ ਅਸੋਤਾ। ਅਸੋਤਾ ਦਰ ਤੇ ਸੌਂਦੀ ਪਹਿਲਾਂ ਵੀ ਨਹੀਂ ਸੀ, ਪਹਿਲਾਂ ਮਨ ਗੰਦੀ ਵਾਸ਼ਨਾ 'ਚ ਨਹੀਂ ਸੌਂਦਾ, ਹੁਣ ਸਾਰੀ ਰਾਤ ਵਾਹਿਗੁਰੂ ਵਾਹਿਗੁਰੂ ਕਰਦੀ ਸੌਂਦੀ ਹੁਣ ਵੀ ਨਹੀਂ ਪਈ। ਬਦਲ ਗਿਆ ਸਭ ਕੁਝ। ਅੱਗੇ ਕਹਿੰਦੇ, ਸਾਧ ਸੰਗਤ ਅਰ ਗੁਰ ਕੀ ਕਿਰਪਾ ਤੇ ਪਕੜਿਓ ਗੜ ਕੋ ਰਾਜਾ। ਭਗਤ ਜੀ ਤੁਹਾਂ ਤੇ ਜਿੱਤ ਲਿਆ, ਉਹ ਤੇ ਕੋਈ ਗੱਲ ਨਹੀਂ। ਮੈਂ ਕਹਿੰਦਾ ਉਹ ਦੂਜੇ ਭਗਤ ਰਵਿਦਾਸ ਸਾਹਿਬ ਦੀ ਥੋੜੀ ਬਾਤੀ ਕਿ ਬੜੀ ਨਿਮਰਤਾ ਚੱਲਦੇ ਆ। ਕਬੀਰ ਸਾਹਿਬ ਕੁਝ ਨਹੀਂ ਲੁਕਾਉਂਦੇ, ਉਹ ਤਾਂ ਆਪਣੇ ਅੰਦਰ ਦੀ ਅਵਸਥਾ ਵੀ ਨਹੀਂ ਲੁਕਾਉਂਦੇ ਜੀ। ਉਹ ਤਾਂ ਠੋਕ ਕੇ ਕਹਿੰਦੇ ਆ, ਸੰਤਨ ਸੰਗ ਕਬੀਰਾ ਬਿਗੜਿਓ ਸੋ ਕਬੀਰ ਰਾਮੈ ਹੋਇ ਨਿਬਰਿਓ। ਅਬ ਤੋ ਜਾਏ ਚੜੇ ਸਿੰਘਾਸਨ ਮਿਲੇ ਹੈ ਸਾਰੰਗ ਪਾਣੀ, ਰਾਮ ਕਬੀਰਾ ਏਕ ਭੈ ਕੋ ਨਾ ਸਕੈ ਪਛਾਨੀ। ਸੁਨ ਸਖੀ ਜੀ ਮੈਂ ਪੀ ਬਸੈ, ਪੀ ਮੈਂ ਬਸੈ ਕਿ ਜੀਓ, ਜੀਓ ਪੀਓ ਬੂਝੋ ਨਹੀਂ, ਘਟ ਮੈਂ ਜੀਓ ਕਿ ਪੀਓ। ਏਡਾ ਵੱਡਾ ਤਜਰਬਾ। ਤੇ ਅੰਦਰ ਦੀ ਵੀ ਗੱਲ ਨਹੀਂ ਲੁਕਾਉਂਦੇ, ਤੇ ਜਦੋਂ ਘਰ ਜੁੱਤੀ ਖੜਕਦੀ ਉਹ ਵੀ ਨਹੀਂ ਲੁਕਾਉਂਦੇ। ਸਿੱਧੀ ਪੰਜਾਬੀ 'ਚ, ਸੁਣੋ ਜਠਾਨੀ ਸੁਣੋ ਦਰਾਨੀ, ਅਚਰਜ ਏਕ ਭਇਓ, ਸਾਤ ਸੂਤ ਇਨ ਮੁੰਡੀਏ ਖੋਏ, ਇਹ ਮੁੰਡੀਆ ਕਿਉਂ ਨਾ ਮੋਇਓ। ਇਹ ਨਹੀਂ ਮਰਦਾ ਪਿਆ। ਮੈਂ ਤਾਂ ਕਿਹਾ ਵੀ ਸਿੱਧੀ ਜੀ ਗੱਲ ਵੀ ਘਰ ਦਾ ਕਲੇਸ਼ ਵੀ ਨਹੀਂ ਲੁਕਾਉਂਦੇ। ਕਬੀਰ ਸਾਹਿਬ ਜੀ ਤੁਸੀਂ ਜਿੱਤ ਲਿਆ, ਸਾਨੂੰ ਸਮੱਤ ਦਿਓ। ਕਹਿੰਦੇ ਨੇ ਇੱਕ ਕੰਮ ਕਰ, ਮੈਂ ਪਤਾ ਕਿਵੇਂ ਜਿੱਤਿਆ, ਭਗਵਤ ਭੀਰ। ਮੈਂ ਇੱਕ ਵਾਰੀ ਸ਼ਬਦ ਭੀੜ ਵਰਤਿਆ ਸੰਗਤ ਲਈ, ਮੈਂ ਬੜਾ ਸੋਚਿਆ ਵੀ ਭੀੜ ਨਹੀਂ ਕਹਿਣਾ ਚਾਹੀਦਾ। ਫਿਰ ਜਦੋਂ ਪਾਠ ਕੀਤਾ ਮਨ ਚ ਆਇਆ, ਹਾਂ ਗੁਰਬਾਣੀ ਭਗਵਤ ਭੀਰ, ਪਰਮਾਤਮਾ ਦੀ ਬੰਦਗੀ ਕਰਨ ਵਾਲਿਆਂ ਦੀ ਭੀੜ ਮੈਨੂੰ ਮਿਲ ਗਈ, ਇਕੱਠ ਮਿਲ ਗਿਆ। ਭਗਵਤ ਭੀਰ ਸ਼ਕਤ ਸਿਮਰਨ ਕੀ, ਸਿਮਰਨ ਦੀ ਤਾਕਤ ਨਾਲ ਆਪ ਨਹੀਂ ਮੈਂ ਜਿੱਤਿਆ। ਭਗਵਤ ਭੀਰ ਸ਼ਕਤ ਸਿਮਰਨ ਕੀ ਕਟੀ ਕਾਲ ਪੈ ਫਾਸੀ।
ਕਾਲ ਦੀ ਫਾਹੀ ਕੱਢ ਦਿੱਤੀ। ਕਹਿਣ ਲੱਗੇ ਹੁਣ ਇਹ ਜਿਹੜਾ ਅਵੈੜਾ ਸੀ ਦਾਸ ਕਮੀਰ, ਉੱਥੇ ਕਬੀਰ ਨਹੀਂ ਜੀ ਕਮੀਰ ਹੈ, ਦਾਸ ਕਮੀਰ ਚੜਿਓ ਗੜ੍ਹ ਉੱਪਰ, ਜਿਹੜਾ ਸੀ ਕਿਉਂ ਲੀਜੈ ਗੜ ਬੰਕਾ ਭਾਈ, ਅੱਜ ਉਸ ਕਿਲੇ ਤੇ ਉਹਨੇ ਨਿਸ਼ਾਨ ਸਾਹਿਬ ਲਾ ਦਿੱਤਾ ਆਪਣਾ। ਦਾਸ ਕਮੀਰ ਚੜਿਓ ਗੜ੍ਹ ਉੱਪਰ, ਰਾਜ ਲਿਓ ਅਬਨਾਸ਼ੀ। ਕਹਿੰਦੇ ਮੈਨੂੰ ਉਹ ਰਾਜ ਮਿਲ ਗਿਆ ਜਿਹਨੇ ਕਦੀ ਖਤਮ ਨਹੀਂ ਹੋਣਾ। ਮੈਂ ਆਪ ਨੂੰ ਬੇਨਤੀ ਕਰਾਂਗਾ, ਅੱਜ ਦਾ ਜਿਹੜਾ ਸ਼ਬਦ ਸੀ, ਇਹ ਸਾਰੀ ਗੱਲ ਆਪਾਂ ਸ਼ਬਦ ਸ਼ਬਦ ਵਿੱਚੋਂ ਲੱਭ ਲਈ ਹੈ। ਹੁਣ ਇਹਦੇ ਥੋੜ੍ਹੇ ਜਿਹੇ ਅਰਥ ਹੋਣ, ਤਰੀਕਾ ਇਹ ਵੇ ਸੌਖਾ ਸੌਖਾ ਤਰੀਕਾ ਇਹ ਵੇ ਜੋ ਭਾਈ ਸਾਹਿਬ ਕੀਰਤਨ ਕਰਕੇ ਗਏ। ਮੈਂ ਤਾਂ ਕਹਿਣਾ ਹੁੰਨਾ ਸ਼ਬਦ ਦਾ ਸਹਾਰਾ ਲਈਏ। ਥੋੜ੍ਹਾ ਜਿਹਾ ਬੇਨਤੀ ਸੁਣਿਓ। ਸ਼ਬਦ ਹੁਣ ਇਸ ਲੜਾਈ ਨੂੰ ਗੁਰੂ ਅਰਜਨ ਸਾਹਿਬ ਕਹਿ ਰਹੇ ਆ, ਫਿਰ ਆਪਾਂ ਅਰਥ ਕਰ ਲੈਂਦੇ ਹਾਂ। ਸੈਨਾ ਸਾਧ ਸਮੂਹ ਸੂਰ ਅਜਿਤੰ, ਸੈਨਾ ਸਾਧ ਸਮੂਹ, ਸਤ ਸੰਗਤ ਦਾ ਇਕੱਠ, ਇਬਾਦਤ ਵਾਲਿਆਂ ਦਾ ਇਕੱਠ। ਪਰ ਮੇਰੀ ਫਿਰ ਬੇਨਤੀ ਹੈ, ਸਤ ਸੰਗਤ ਦੇ ਅਰਥ ਬਦਲ ਚੁੱਕੇ ਆ। ਲਫ਼ਜ਼ ਬੜਾ ਚੰਗਾ ਸੀ, ਜਿਵੇਂ ਸ਼ਾਇਦ ਅੱਜ ਜਲੂਸ ਬਾਰੇ ਕਿਹਾ, ਸਤ ਸੰਗਤ ਲਫ਼ਜ਼ ਬੜਾ ਚੰਗਾ ਹੈ, ਪਰ ਜੇ ਸੰਗਤ 'ਚ ਬੈਠੇ ਕ੍ਰੋਧ ਭਟਕੀ ਜਾਂਦਾ, ਮਨ ਨੂੰ ਕਿੱਥੇ ਜਿੱਤਣਾ। ਸਤ ਸੰਗਤ ਸਿਰਫ ਹੋਵੇ, ਸਤ ਸੰਗਤ ਕੈਸੀ ਜਾਣੀਐ, ਜਿੱਥੈ ਏਕੋ ਨਾਮ ਵਖਾਣੀਐ, ਏਕੋ ਨਾਮ ਹੁਕਮ ਹੈ, ਨਾਨਕ ਸਤਿਗੁਰ ਦੀਆ ਬੁਝਾਏ ਜੀਓ। ਸਤ ਸੰਗਤ ਇੱਕ ਜਿਹੜਾ ਸਮੂਹ ਹੈ, ਇਹ ਬੜੀ ਵੱਡੀ ਫੌਜ ਹੈ। ਜਿਹੜਾ ਬੰਦਾ ਸਤ ਸੰਗਤ ਵਿੱਚ ਜੀਣ ਲੱਗ ਪਿਆ, ਇਹ ਏਡਾ ਵੱਡਾ ਕਿਲ੍ਹਾ, ਇਹਨੂੰ ਕੋਈ ਸੰਨ ਲਾ ਹੀ ਨਹੀਂ ਸਕਦਾ। ਸਤ ਸੰਗਤ ਬੰਦੇ ਨੂੰ ਡਿੱਗਣ ਨਹੀਂ ਦਿੰਦੀ ਜੀ। ਸਤ ਸੰਗਤ ਅੰਦਰ ਦੇ ਸਾਰੇ ਜਿੰਨਾ ਮਰਜ਼ੀ ਕਲਪਿਆ ਹੋਵੇ, ਸੰਗਤ ਚ ਆ ਕੇ ਬਹਿ ਜਾਏ, ਇੱਕੋ ਦਮ ਮਨ ਸ਼ਾਂਤ ਹੋ ਜਾਂਦਾ, ਕਿਉਂਕਿ ਸਤ ਸੰਗਤ ਵਿੱਚ ਬੰਦਗੀ ਵਾਲੀਆਂ ਰੂਹਾਂ ਦਾ ਔਰਾ ਕੰਮ ਕਰਦਾ ਹੈ। ਇੱਥੇ ਗੁਰੂ ਜੀ ਨੇ ਕਿਹਾ ਸਤ ਸੰਗਤ ਉਹਨਾਂ ਸੂਰਮਿਆਂ ਦੀ ਫੌਜ ਹੈ ਜਿਹੜੀ ਅਜਿੱਤ ਹੈ। ਸੰਗਤ ਨੂੰ ਨਹੀਂ ਵਾਸ਼ਨਾ ਜਿੱਤ ਸਕਦੀ ਜੀ। ਸੈਨਾ ਸਾਧ ਸਮੂਹ ਸੂਰ ਅਜਿੱਤੰ, ਉਹ ਸੂਰਮਿਆਂ ਦਾ ਸਮੂਹ, ਉਹ ਸੂਰਮਿਆਂ ਦਾ ਇਕੱਠ ਜੋ ਅਜਿੱਤ ਹੈ, ਨਹੀਂ ਜਿੱਤਿਆ ਜਾਂਦਾ। ਗੁਰੂ ਜੀ ਅੱਗੇ ਕਹਿੰਦੇ ਨੇ ਸਨਾਹੰ ਸੰਨਾਹੰ ਸੰਜੋ ਤਨ ਨਿਮਰਤਾ, ਜਿਨ੍ਹਾਂ ਬੰਦਿਆਂ ਨੇ ਆਪਣੇ ਤਨ ਦੇ ਉੱਤੇ ਨਿਮਰਤਾ ਦਾ ਸੰਜੋਅ ਪਾ ਲਿਆ, ਵਿਖਾਵੇ ਦੀ ਨਿਮਰਤਾ ਨਹੀਂ, ਕਿਉਂਕਿ ਗੁਰਬਾਣੀ ਨੇ ਦੋਨੋਂ ਪੱਖ ਰੱਖੇ ਆ। ਇੱਕ ਨਿਮਰਤਾ ਹੁੰਦੀ ਹੈ ਕੂੜਿਆ ਵੀ, ਉਹ ਹੁੰਦੀ ਹੈ ਲੋਕਾਂ ਨੂੰ ਖੁਸ਼ ਕਰਨ ਲਈ। ਇੱਕ ਨਿਮਰਤਾ ਅੰਦਰੋਂ ਪੈਦਾ ਹੁੰਦੀ ਹੈ। ਫਿਰ ਅੱਜ ਸੁਣਿਓ, ਇੱਕ ਹੁੰਦਾ ਹੈ ਕਿ ਰੁੱਖ ਦੀ ਟਾਹਣੀ ਨੂੰ ਰੱਸੀ ਪਾ ਕੇ ਖਿੱਚਣਾ, ਥੱਲੇ ਆ ਜਾ। ਇੱਕ ਹੁੰਦਾ ਰੱਸੀ ਪਾਉਣ ਦੀ ਲੋੜ ਨਾ ਪਏ, ਫਲ ਹੀ ਇੰਨਾ ਭਾਰਾ ਲੱਗੇ ਆਪਣੇ ਆਪ ਹੀ ਝੁਕ ਜਾਏ, ਰੱਸੀ ਪਾ ਕੇ ਨਹੀਂ ਖਿੱਚਣਾ।
ਹਾਲਾਂਕਿ ਨਿਮਰਤਾ ਏਦੂ ਵੱਡਾ ਪੁੰਨ ਹੀ ਕੋਈ ਨਹੀਂ ਜੀ। ਕਰ ਡੰਡੌਤ ਪੁੰਨ ਵੱਡਾ ਹੈ। ਗੁਰੂ ਜੀ ਕਹਿੰਦੇ ਨਿਮਰਤਾ ਦਾ ਸੰਜੋਗ ਪਾ। ਗੁਰੂ ਅਰਜਨ ਸਾਹਿਬ ਦਾ ਬਚਨ ਹੈ, ਗਰੀਬੀ ਗਦਾ ਹਮਾਰੀ, ਨਿਮਰਤਾ ਸਾਡੀ ਗੁਰਜ ਹੈ। ਖੰਨਾ ਸਗਲ ਰੇਨ ਸ਼ਾਰੀ, ਖੰਨਾ ਮੀਨਜ਼ ਖੰਡਾ, ਸਭ ਦੇ ਚਰਨਾਂ ਦੀ ਧੂੜ ਬਣ ਗਿਆ। ਏਦੂ ਵੱਡਾ ਖੰਡਾ ਮੇਰੇ ਕੋਲ, ਇਹ ਖੰਡਾ ਹੁੰਦਿਆਂ ਮੇਰਾ ਕਿਹੜਾ ਕੋਈ ਵਿਚਾਰ ਜਾਊਗਾ। ਗਰੀਬੀ ਗਦਾ ਹਮਾਰੀ, ਖੰਨਾ ਸਗਲ ਰੇਨ ਸ਼ਾਰੀ, ਇਸ ਆਗੈ ਕੋ ਨਾ ਟਿਕੈ ਵਿਕਾਰੀ। ਗੁਰ ਪੂਰੈ ਇਹ ਗੱਲ ਸਾਰੀ, ਪੂਰੇ ਗੁਰੂ ਨੇ ਕਿਹਾ ਹੋ ਸਭਨਾ ਕੀ ਰੇਣੁਕਾ। ਨਿਮਰਤਾ ਦਾ ਸੰਜੋਗ ਪਾਓ ਗੁਰਮੁਖੋ। ਮੈਂ ਆਪਣੀ ਬੇਨਤੀ ਕਰਾਂ, ਮਨ ਨੂੰ ਨਿਮਰਤਾ ਚ ਆਓ, ਨਿਮਰਤਾ ਚ। ਗੁਰੂ ਸਾਹਿਬ ਵੀ ਪਰਮੇਸ਼ਵਰ ਦੇ ਘਰ ਚ ਜਦੋਂ ਨਾਮ ਮਿਲ ਗਿਆ, ਵੱਡੇ ਭਾਗ ਹਰ ਸਿਉ ਬਣਿਆਈ, ਜਦੋਂ ਬਣ ਗਈ ਫਿਰ ਕੀ ਲੋੜ ਸੀ ਜਾਣ ਦੀ। ਕਹਿਣ ਲੱਗੇ ਵਾਹਿਗੁਰੂ ਜੀ ਜਿਹੜਾ ਨਾਮ ਦਿੱਤਾ ਜੇ ਭਾਂਡਾ ਦੇ ਦਿਓ, ਕਿਉਂਕਿ ਨਾਮ ਦਾ ਭਾਂਡਾ, ਇਹ ਨਾਮ ਦੀ ਦਾਤ ਨਿਮਰਤਾ ਦੇ ਭਾਂਡੇ ਚੋਂ ਟਿਕ ਨਹੀਂ ਸਕਣੀ ਉਹ ਤੋਂ ਬਿਨਾਂ। ਬਾਬਾ ਪੈਧਾ ਸੱਚਖੰਡ ਨੌ ਨਿਧ ਨਾਮ, ਗਰੀਬੀ ਦੇ ਭਾਂਡੇ 'ਚ ਹੀ ਨਾਮ ਟਿਕਣਾ ਜੀ। ਗੁਰੂ ਸਾਹਿਬ ਸ਼ਬਦ ਵਰਤਦੇ ਆ ਨਿਮਰਤਾ ਦਾ, ਤੇ ਜਿਹੜਾ ਨਿਮਰਤਾ 'ਚ ਆ ਜਾਏਗਾ। ਇੱਕ ਸ਼ਲੋਕ ਹੈ, ਫਰੀਦਾ ਥੀਓ ਪਵਾਹੀ ਦਬ। ਦਬ ਲਫ਼ਜ਼ ਮੈਂ ਇੱਕ ਵਾਰੀ ਇੱਥੇ ਕਥਾ ਕੀਤੀ ਸੀ, ਇੱਥੇ ਸ਼ਾਇਦ ਕਿਤੇ ਦਰਿਆ ਦੇ ਕੰਢੇ ਮਿਲ ਜਾਏ, ਹੁਸ਼ਿਆਰਪੁਰ ਵਾਲਿਆਂ ਨੂੰ ਪਤਾ ਹੋਣਾ, ਜਿਹੜੇ ਚੋਅ ਦੇ ਕਿਨਾਰੇ ਦੱਬ ਹੁੰਦੀ ਸੀ, ਉਸ ਦੱਬ ਨੂੰ, ਉਸ ਦੱਬ ਦੀਆਂ ਚਟਾਈਆਂ ਬਣਦੀਆਂ ਸਨ। ਚਟਾਈ ਇੱਥੇ ਹੈਗੀ ਹੈ ਨਾ? ਹਾਂ, ਉਹ ਦੱਬ ਨੂੰ ਕੱਟ ਕੇ ਨਾ, ਪਹਿਲੇ ਜ਼ਮਾਨਿਆਂ 'ਚ ਕੀ ਕਰਦੇ, ਜਿੱਥੋਂ ਗੱਡੇ ਬੰਦੇ ਮਾਲ ਡੰਗਰ ਲੰਘਦੇ ਉੱਥੇ ਵਿਛਾ ਦਿੰਦੇ ਸਨ। ਉਹ ਫਿਰ ਉੱਤੋਂ ਲਤੜ ਲਤੜ ਕੇ ਕੋਮਲ ਜਿਹੀ ਹੋ ਜਾਂਦੀ ਸੀ, ਉਹਦੀ ਫਿਰ ਬਣਦੀ ਸੀ ਸਫ। ਮੈਂ ਸਫ ਸ਼ਬਦ ਵਰਤਾਂ, ਚਟਾਈ। ਉਹ ਚਟਾਈ ਜਿਹੜੀ ਬਣੀ, ਦੱਬ ਕੱਟੀ ਗਈ, ਪੈਰਾਂ ਥੱਲੇ, ਸਭ ਦੇ ਪੈਰਾਂ ਥੱਲੇ ਰਹੀ। ਜਦੋਂ ਉਹਦਾ ਸਫ ਬਣ ਗਈ ਚਟਾਈ, ਚਟਾਈ ਲਫ਼ਜ਼ ਸਮਝਦੇ ਹੋ ਨਾ ਆਪਾਂ, ਚਟਾਈ ਬਣ ਗਈ। ਫਿਰ ਉਹਨੂੰ ਇੱਕ ਜਣਾ ਧਰਮਸ਼ਾਲਾ 'ਚ ਲੈ ਗਿਆ, ਦੂਜਾ ਮਸੀਤ ਵਿੱਚ ਲੈ ਗਿਆ। ਫਿਰ ਸੁਣੋ, ਪਹਿਲਾਂ ਉਹ ਪੈਰਾਂ ਥੱਲੇ ਸੀ, ਮਿੱਟੀ ਪੈਂਦੀ ਸੀ। ਜਦੋਂ ਉਹ ਧਰਮਸ਼ਾਲਾ ਚਲੀ ਗਈ, ਗੁਰਦੁਆਰੇ ਚਲੀ ਗਈ, ਗੁਰਦੁਆਰੇ ਉਹ ਵਿਛ ਗਈ, ਤੇ ਜਿਹੜੀ ਉਹਨੂੰ ਮਿੱਟੀ ਲੱਗੀ, ਧੂੜ ਲੱਗੀ, ਹੁਣ ਹਰ ਕੋਈ ਆਉਂਦਾ ਉਸ ਮਿੱਟੀ ਨੂੰ ਚੁੱਕ ਕੇ ਮੱਥੇ ਤੇ ਲਾਉਂਦਾ ਹੈ। ਕਹਿਣ ਲੱਗੇ ਵਾਹ ਵਾਹ, ਆਹੀ ਨਿਮਰਤਾ ਦਾ ਫਲ। ਕਦੀ ਪੈਰਾਂ ਥੱਲੇ ਸੀ, ਅੱਜ ਲੋਕ ਇਹਨੂੰ ਚੁੱਕ ਕੇ ਆਪਣੇ ਮੱਥੇ ਤੇ ਲਾਉਂਦੇ ਪਏ ਆ। ਫਰੀਦਾ ਥੀਓ ਪਵਾਹੀ ਦਬ, ਜੇ ਸਾਈਂ ਲੋੜੈ ਸਭ ਚ ਰੱਬ ਵੇਖਣਾ, ਇੱਕ ਛਿੱਜੈ ਵਿਆਹ ਲਤਾੜੀਐ ਤਾਂ ਸਾਈਂ ਦਾ ਦਰ ਵਾੜੀਐ। ਨਿਮਰਤਾ ਤੋਂ ਬਿਨਾਂ ਨਹੀਂ। ਜਿਹਨੇ ਅੰਦਰ ਨੂੰ ਜਿੱਤਣਾ, ਸਭ ਤੋਂ ਪਹਿਲੀ ਗੱਲ ਗੁਰਮਤਿ ਦੀ ਨਿਮਰਤਾ। ਗੁਰੂ ਸਾਹਿਬ ਸ਼ਬਦ ਵਰਤ ਰਹੇ ਆ, ਪਰ ਨਿਮਰਤਾ ਨੂੰ ਹੀਨਤਾ 'ਚ ਨਹੀਂ ਲੈ ਕੇ ਜਾਣਾ।
ਹੀਣਤਾ 'ਚ ਨਹੀਂ ਜਾਣ ਦੇਣਾ, ਅਣਖ ਹੈ ਪਰ ਰਹਿ ਨਿਮਰਤਾ 'ਚ। ਗੁਰੂ ਸਾਹਿਬ ਜੀ ਨੇ ਸ਼ਬਦ ਵਰਤਿਆ। ਇਹ ਕਈ ਵਾਰੀ ਬੰਦਾ ਲੱਗਦਾ ਬੜਾ ਕ੍ਰੋਧੀ ਜਿਹਾ, ਉਹ ਆਪਣਾ ਖਹਿੜਾ ਛਡਾਉਣਾ ਚਾਹੁੰਦਾ ਵੀ ਦੀਸ ਆਵਤ ਹੈ ਬਹੁਤ ਪਿਆਲਾ, ਸਗਲ ਚਰਨ ਕੀ ਇਹ ਮਨ ਰਾਲਾ। ਲੱਗਦਾ ਬੜਾ ਇਹਦੇ ਤੋਂ ਡਰ ਲੱਗਦਾ ਇਹਦਾ ਚਿਹਰਾ ਵੇਖ ਕੇ, ਪਰ ਅੰਦਰੋਂ ਸੱਚੀ ਮੁੱਚੀ ਸਭ ਦੇ ਚਰਨਾਂ ਦੀ ਧੂੜ ਹੁੰਦਾ ਹੈ। ਨਿਮਰਤਾ ਦਾ ਮਹਾਰਾਜ ਕਹਿੰਦੇ ਆ ਇਹ ਚੋਲਾ ਪਾ, ਇਹ ਸੰਜੋਅ ਪਾ ਲੈ। ਅਗਲਾ ਆਵਦ ਹੈ ਗੁਣ ਗੋਬਿੰਦ ਰਮਣੰ ਰਮਣੰ, ਸ਼ਸਤਰ ਪਕੜ ਗੁਰੂ ਪਰਮਾਤਮਾ ਦੇ ਗੁਣ ਗਾਉਣ ਦੇ। ਜਿੰਨਾ ਤੂੰ ਕੀਰਤਨ ਕਰੇਗਾ, ਜਿੰਨਾ ਜਪ ਕਰੇਗਾ, ਜਿੰਨਾ ਪਾਠ ਕਰੇਗਾ, ਜਿੰਨੀਆਂ ਉਹਦੀਆਂ ਸਿਫਤਾਂ ਕਰੇਗਾ, ਸਮਝੀ ਰੋਜ਼ ਸ਼ਸਤਰ ਨਵੇਂ ਤੋਂ ਨਵਾਂ ਤੇਰੇ ਕੋਲ ਆਉਂਦਾ ਪਿਆ। ਆਵਦਾ ਦਾ ਅਰਥ ਮੈਂ ਕਰ ਦਿੱਤਾ ਜੀ ਸ਼ਸਤਰ। ਆਵਧਾ ਗੁਣ ਗੋਬਿੰਦ ਰਮਣੰ। ਹੁਣ ਅਗਲੀ ਗੱਲ, ਜਦੋਂ ਅਟੈਕ ਕਰਦਾ ਬਾਹਰੋਂ ਕੋਈ, ਓਟ ਗੁਰ ਸ਼ਬਦ ਕਰ ਚਰਮਣਹਾ, ਢਾਲ ਵਿੱਚ ਚਮ ਚਮ ਦੀ ਢਾਲ ਪਕੜ ਗੁਰੂ ਕਾ ਸ਼ਬਦ। ਮੰਨ ਲਓ ਇੱਕ ਸ਼ਬਦ ਸਾਰੇ ਕੰਠ ਕਰ ਲਓ ਗੁਰਮੁਖੋ, ਇਹ ਸਭ ਦੀ ਢਾਲ ਬਣੇਗਾ। ਕਿਤੇ ਵੀ ਤੁਸੀਂ ਕਿਤੇ ਵੀ ਉਹ ਸ਼ਬਦ ਹੈ ਸੋਰਠ ਰਾਗ ਦਾ, ਉਹ ਢਾਲ ਬਣਦਾ ਕਾਮ, ਕ੍ਰੋਧ, ਲੋਭ, ਝੂਠ, ਨਿੰਦਾ। ਓਟ ਜਿਹੜੀ ਹੈ ਓਟ ਗੁਰ ਸ਼ਬਦ ਕਰ ਚਰਮਣਾ। ਇਹ ਜੇ ਰੋਜ਼ ਨਿਤਨੇਮ ਚ ਆਪਾਂ ਅਰਦਾਸ ਕਰ ਲਈਏ, ਕਾਮ, ਕ੍ਰੋਧ, ਲੋਭ, ਝੂਠ, ਨਿੰਦਾ ਇਨ ਤੇ ਆਪ ਛਡਾਵੋ, ਇਹ ਭੀਤਰ ਤੇ ਇਨ ਕੋ ਡਾਰੋ, ਆਪਨ ਨਿਕਟ ਬੁਲਾਵੋ, ਆਪਣੀ ਬਿਦ ਆਪ ਜਨਾਵੋ, ਹਰਜਨ ਮੰਗਲ ਗਾਵੋ ਰਹਾਓ, ਬਿਸਰ ਨਾਹੀ ਕਬੂ ਹੋਈ ਹੀਐ ਤੇ ਇਹ ਬਿਦ ਮਨ ਮੈਂ ਪਾਵੋ, ਗੁਰ ਪੂਰਾ ਭੇਟਿਓ ਵਡਭਾਗੀ, ਜਾਂ ਨਾਨਕ ਕਤੈ ਨ ਧਾਵੋ। ਇਹਨੂੰ ਓਟ ਬਣਾਈਏ। ਸੱਚੀ ਜੀ ਇਹ ਢਾਲ ਵੀ ਬਣਦਾ ਸ਼ਬਦ, ਵਾਸ਼ਨਾ ਤੋਂ ਬਚਾਉਂਦਾ ਹੈ। ਦੂਜੀ ਗੱਲ ਇਹ ਪਹਿਰੇਦਾਰ ਬਣ ਜਾਂਦਾ ਹੈ। ਮੈਂ ਲਫ਼ਜ਼ ਵਰਤਣਾ ਚੌਕੀਦਾਰ, ਵੈਸੇ ਆਪਾਂ ਕਹਾਂਗੇ ਚੌਕੀਦਾਰ, ਬਾਣੀ ਨੇ ਕਿਹਾ ਗੁਰ ਕਾ ਸ਼ਬਦ ਰਖਵਾਰੇ ਚੌਕੀ। ਆ ਕਿੱਡਾ ਵੱਡਾ ਪਹਿਰੇਦਾਰ ਬਣ ਗਿਆ ਜੀ ਫੁਰਨਿਆਂ ਦਾ। ਚੌਕੀ ਚੌਗਿਰਦ ਹਮਾਰੇ RAM ਨਾਮ ਮਨ ਲਾਗਾ ਜਮ ਲੱਜਾਏ। ਸ਼ਰਮ ਖਾ ਕੇ ਭੱਜ ਗਿਆ, ਇਹਦੇ ਘਰ ਤਾਂ ਸ਼ਬਦ ਦਾ ਪਹਿਰਾ ਲੱਗਾ, ਇਹਦੇ ਘਰ ਤਾਂ ਸੁਖਮਨੀ ਸਾਹਿਬ ਦਾ ਪਹਿਰਾ ਲੱਗਾ। ਦੂਜੀ ਚੌਕੀ ਨਾ ਸਮਝ ਲਓ ਸਿਰ ਮਾਰਨ ਵਾਲੀ। ਮੈਂ ਬੇਨਤੀ ਕਰਾਂਗਾ ਵਾਹਿਗੁਰੂ ਜੀ, ਬੜਾ ਡਰ ਲੱਗਦਾ ਲੋਕੀ ਸ਼ਬਦਾਂ ਦੇ ਅਨਰਥ ਕਰੀ ਜਾਂਦੇ। ਇੱਕ ਤੁਹਾਨੂੰ ਬੇਨਤੀ ਹੈ, ਘਰਾਂ 'ਚ ਆਪਾਂ ਵਰਤਨੇ ਆ, ਮੈਂ ਪ੍ਰਚਾਰਕ ਹਾਂ, ਮੈਂ ਕਹਿੰਦਾ ਕੁਛ ਵੀ ਨਹੀਂ ਮਣਾ ਉਹਦੇ ਨਾਂ ਦਾ ਹੋਕੇ ਹੀ ਦਾਈ ਜਾ, ਤੇਰੇ ਪੱਲੇ ਕੁਛ ਵੀ ਨਾ ਹੋਵੇ, ਘੱਟੋ ਘੱਟ ਤੇਰੇ ਹੋਕੇ ਨੂੰ ਤਾਂ ਸਵੀਕਾਰ ਕਰ ਹੀ ਲਏਗਾ ਨਾ।
ਕੰਮ ਤੇ ਜਾਓ, ਕਿਤੇ ਵੀ ਜਾਓ, ਅੱਜ ਕੱਲ੍ਹ ਰੇਡੀਓ ਮਿਲ ਜਾਂਦੇ, ਹਰ ਕਮਰੇ ਦੇ ਵਿੱਚ ਬਾਣੀ ਚੱਲਣ ਦਿਆ ਕਰੋ ਪਲੀਜ਼, ਕਿਉਂਕਿ ਸ਼ਬਦ ਦੀਆਂ ਤਰੰਗਾਂ ਜਿਹੜੀਆਂ ਨੇ ਉਹ ਸਪੇਸ ਦਾ ਔਰਾ ਚੇਂਜ ਕਰਦੀਆਂ ਨੇ। ਹੁਣ ਇਹ ਕਹਿਣਗੇ ਜੀ ਇਹ ਉੱਥੇ ਤੇ ਕੋਈ ਹੈ ਹੀ ਨਹੀਂ ਜੀ, ਇਹ ਮਨਮਤ ਸ਼ੁਰੂ ਹੋ ਗਈ। ਤੇ ਜਦੋਂ ਆ ਡੀਜੇ ਲਾਉਂਦੇ ਨੇ, ਉਹ ਮਰ ਗਿਆ ਗਾਉਣ ਵਾਲਾ ਤਾਂ ਬੜੀ ਦੇਰ ਦਾ ਮਰ ਜਾਂਦਾ। ਮੈਂ ਕਿਸੇ ਨੂੰ ਟਾਰਗੇਟ ਨਹੀਂ ਕਰ ਰਿਹਾ। ਅੱਜ ਤੋਂ 50 ਸਾਲ ਪਹਿਲਾਂ ਜਿਹੜਾ ਗਾਉਣ ਵਾਲਾ ਸੀ ਉਹ ਮਰ ਗਿਆ ਤੇ ਦੁੱਧ ਚੁੰਘਣ ਵਾਲਾ ਨਿਆਣਾ ਨੱਚਣ ਲੱਗ ਪੈਂਦਾ। ਉਦੋਂ ਨਹੀਂ ਕਿਸੇ ਪੁੱਛਿਆ ਵੀ ਇਹ ਇਕੱਲੇ ਤੁਸੀਂ ਇਹ ਲਾਈ ਬੈਠੇ ਹੋ ਸ਼ਬਦ। ਜੇ ਵਾਸ਼ਨਾ ਦਾ ਸ਼ਬਦ ਇੱਕ ਨਿਆਣੇ ਦੇ ਮਨ ਦੇ ਫੁਰਨਿਆਂ ਨੂੰ ਉਤੇਜਿਤ ਕਰਕੇ ਬਾਡੀ ਐਕਸ਼ਨ ਕਰਦੀ ਏ, ਜਿਸ ਥਾਂ ਤੇ ਗੁਰੂ ਕਾ ਸ਼ਬਦ ਗਾਇਆ ਜਾਏਗਾ ਉਹ ਮਨ ਨੂੰ ਟਿਕਾ ਦੇਗਾ। ਦਰਬਾਰ ਸਾਹਿਬ ਭਾਈ ਸਾਹਿਬ ਬੈਠੇ ਤਾਂ ਕਰੀ ਜਾਣ ਇੱਥੇ ਕੀਰਤਨ, ਪਰ ਜਦੋਂ ਇਹੀ ਕੀਰਤਨ ਹਰਮੰਦਰ 'ਚ ਬਹਿ ਕੇ ਕੀਤਾ, ਜ਼ਮੀਨ ਅਸਮਾਨ ਦਾ ਫਰਕ ਪੈ ਜਾਣਾ। ਕਿਹੜਾ ਗੋਰਾ ਉਹਨੂੰ ਕਿਉਂ ਹੁੰਦਾ ਇੱਕ ਓੰਕਾਰ। ਦਰਬਾਰ ਸਾਹਿਬ ਜਾਂਦੇ ਆ, ਗੁਰੂ ਰਾਮਦਾਸ ਦੇ ਪੁਰਬ ਚੋਂ ਪਰਕਰਮਾ 'ਚ ਬੈਠੇ ਆ ਧਿਆਨ 'ਚ, ਕਿਉਂਕਿ ਸ਼ਬਦ ਨਹੀਂ ਵੇਂਦਾ ਇਹਨੂੰ ਭਾਸ਼ਾ ਆਉਂਦੀ ਹੈ ਕਿ ਨਹੀਂ। ਸ਼ਬਦ ਤਾਂ ਉਹ ਅੰਦਰ ਦਾ ਸੂਖਸ਼ਮ ਗਿਆਨ ਹੈ ਜਿਹੜਾ ਉੱਡਦੇ ਫੁਰਨੇ ਨੂੰ ਟਿਕਾ ਦਿੰਦਾ, ਭਾਵੇਂ ਉਹਨੂੰ ਵਾਹਿਗੁਰੂ ਵੀ ਨਾ ਕਹਿੰਦਾ ਹੋਣਾ, ਨਾ ਕਹਿਣਾ ਹੁੰਦਾ ਹੋਵੇ। ਸ਼ਬਦ ਨੂੰ ਢਾਲ ਬਣਾ ਲਈਏ, ਸ਼ਬਦ ਨੂੰ ਚੌਕੀ ਬਣਾ ਲਈਏ। ਜਿੱਥੇ ਸ਼ਬਦ ਨੂੰ ਬਾਬਾ ਬੁੱਢਾ ਸਾਹਿਬ ਨੇ ਸ਼ਬਦ ਚੌਕੀ ਕੱਢੀ, ਮਹਾਰਾਜ ਸ਼ਬਦ ਵਰਤ ਰਿਹਾ, ਓਟ ਓਟ ਕਾਹਦੀ ਲੈਣੀ ਹੈ, ਢਾਲ ਪਕੜਨੀ ਹੱਥ ਵਿੱਚ, ਓਟ ਗੁਰ ਸ਼ਬਦ ਕਰ ਚਰਮਣਾ ਢਾਲ। ਪਰ ਇਹ ਢਾਲ ਗੁਰਮੁਖੋ ਨੂੰ ਮੈਂ ਕਿਹਾ ਕਾਮ ਕ੍ਰੋਧ ਤੋਂ ਥੱਲਾ ਬਚਾਉਂਦੀ, ਇਹ ਸ਼ਬਦ ਦੀ ਢਾਲ ਜਮਦੂਤ ਤੋਂ ਵੀ ਬਚਾਉਂਦੀ ਹੈ, ਉਹ ਤੇ ਉਹ ਵੀ ਅਸਰ ਨਹੀਂ ਕਰਦਾ। ਅੱਗੇ ਗੁਰੂ ਜੀ ਕਹਿੰਦੇ ਆਰੂੜ ਤੇ ਅਸਵਾਰੀ ਕਰਨ ਲੱਗੇ ਜੰਗ ਲਈ, ਅਸਵ ਰਥ ਨਾਗਾਹ, ਘੋੜੇ ਦੀ, ਘੋੜਿਆਂ ਦੀ, ਅਸਵ ਘੋੜਾ, ਰਥ ਦਾ ਅਰਥ ਆਪਾਂ ਸਮਝਨੇ ਆ ਜਿਹੜਾ ਘੋੜਿਆਂ ਵਾਲਾ ਰਥ, ਨਾਗਾਹ ਇਹਦਾ ਅਰਥ ਆਪਾਂ ਕੀਤਾ ਜੀ ਹਾਥੀ, ਹਾਥੀ ਘੋੜੇ ਤੇ ਰਥ। ਬੁਝੰਤੇ ਪ੍ਰਭ ਮਾਰਗਾਹ, ਜਦੋਂ ਉਹ ਪਰਮਾਤਮਾ ਦੇ ਰਸਤੇ ਬਾਰੇ ਪੁੱਛਦੇ ਆ, ਮੇਰੇ ਸੁੰਦਰ ਕਹੋ ਮਿਲੈ ਕਿਤ ਗਲੀ, ਇਹ ਅਸਵਾਰੀ ਕਰਦੇ ਪਏ ਆ। ਮਹਾਰਾਜ ਕਹਿੰਦੇ ਜਦੋਂ ਪੁੱਛਦੇ ਆ ਕਿ ਮੈਨੂੰ ਦੱਸੋ ਮੈਨੂੰ ਮਾਰਗ ਦੱਸੋ। ਅੱਗੇ ਗੁਰੂ ਸਾਹਿਬ ਕਹਿੰਦੇ ਨੇ ਵਿਚਰਤੇ ਨਿਰਭੈਂਗ ਛਤਰ ਸੈਨਾ, ਇਹ ਨਿਰਭੈ ਹੋ ਕੇ ਦੁਨੀਆ 'ਚ ਵਿਚਰਦੇ ਹੋ, ਤੁਰੇ ਉਹ ਵੀ ਸਾਡੇ 'ਚ ਫਿਰਦੇ ਆ। ਤੇ ਮਹਾਰਾਜ ਕਹਿੰਦੇ ਨੇ ਧਾਇੰਤੇ ਗੋਪਾਲ ਕੀਰਤਨਾ, ਉਹ ਫਿਰ ਖੁਦ ਧਾਵੇ ਬੋਲਦੇ ਆ। ਇਹ ਨਹੀਂ ਕਿ ਕਾਮ ਕ੍ਰੋਧ ਲੋਭ ਮੋਹ, ਉਹ ਕੀਰਤਨ ਕਰ ਕਰਕੇ ਅੰਦਰ ਦੇ ਦੁਸ਼ਮਣਾਂ ਉੱਤੇ ਰੋਜ਼ ਫਾਇਰ ਕਰਦੇ ਆ, ਰੋਜ਼ ਧਾਵੇ ਬੋਲਦੇ ਆ। ਗੁਰੂ ਜੀ ਕਹਿੰਦੇ ਫਿਰ ਜਿੱਤਤੇ ਵਿਸ਼ਵ ਸੰਸਾਰ, ਉਹਨਾਂ ਨੇ ਵਿਸ਼ਵ ਜਿੱਤ ਲਿਆ, ਉਹਨਾਂ ਨੇ ਸੰਸਾਰ ਜਿੱਤ ਲਿਆ। ਨਾਨਕ ਵਸਿਅੰ ਕਰੋਤ, ਕਾਬੂ ਕਰ ਲੈ, ਫੜ ਲਏ। ਕਿਹੜੇ ਜੀ? ਪੰਚ ਤਸਕਰਹ, ਜਿਹੜੇ ਪੰਜ ਤਸਕਰ ਸੀ ਨਾ। ਧਾਊ ਦਸ਼ਾ ਅਨੇਕ ਪ੍ਰੇਮ ਪ੍ਰਭ ਕਾਰਣੇ, ਪੰਚ ਸਤਾਵੈਂ ਦੂਤ ਕਵਣ ਬਿਧ ਮਾਰਨੇ। ਤੀਖਣ ਬਾਣ ਚਲਾਏ ਨਾਮ ਪ੍ਰਭ ਧਿਆਈਐ, ਹਰ ਹਾਂ ਮਹਾ ਬਿਖਾਦੀ ਘਾਤ। ਇਹਨਾਂ ਪੰਜਾਂ ਨੂੰ ਕਾਬੂ ਕਰ ਲਿਆ ਸਤਿਗੁਰੂ ਦੀ ਕਿਰਪਾ ਦੇ ਨਾਲ। ਮੈਂ ਫਿਰ ਬੇਨਤੀ ਕਰਾਂਗਾ, ਇਹ ਉਹ ਜੰਗ ਹੈ ਜਿਹੜੀ ਹਰ ਬੰਦੇ ਨੇ ਕੱਲਿਆਂ ਲੜਨੀ ਹੈ, ਪਰ ਨਾਲ ਸਤਿਗੁਰੂ, ਸਤ ਸੰਗਤ ਤੇ ਗੁਰਮੁਖੋ ਸ਼ਬਦ ਵਿੱਚ ਇੰਨੀ ਤਾਕਤ ਹੈ, ਉਹ ਬੰਦੇ ਦੀ ਪਿੱਠ ਨਹੀਂ ਲੱਗਣ ਦਿੰਦਾ। ਆਓ ਅਸੀਂ ਵੀ ਸਤਿਗੁਰੂ ਜੀ ਦੇ ਇਹਨਾਂ ਬਚਨਾਂ ਨੂੰ, ਸੱਚੇ ਪਾਤਸ਼ਾਹ ਜੀ ਕਥਾ ਇਹ ਮਹਾਰਾਜ ਨੇ ਇੱਕ ਸ਼ਬਦ ਪੜ੍ਹਿਆ ਜਾਂਦਾ ਜੀ ਸ਼ਹੀਦਾਂ ਦਾ, ਕ੍ਰਿਸ਼ਨ ਅਵਤਾਰ ਦਾ ਆਖਰੀ, ਧੰਨ ਜੀਉ ਤੇ ਕੋ ਜਗ ਮੈਂ ਮੁਖ ਤੇ ਹਰ ਚਿੱਤ ਮੈਂ ਜੁੱਧ ਵਿਚਾਰੈ, ਦੇਹ ਅਨਿਤ ਨ ਨਿਤ ਰਹੇ ਜਸ ਨਾਵ ਚੜੈ ਭਵ ਸਾਗਰ ਤਾਰੈ। ਧੀਰਜ ਧਾਮ ਬਨਾਏ ਇਹ ਤਨ ਬੁੱਧ ਸਿਉ ਦੀਪਕ ਜਿਉ ਉਜਿਆਰੈ, ਗਿਆਨੈ ਕੀ ਬਡਨੀ ਮਨੋ ਹਾਥ ਲੈ ਕਾਤੁਰਤਾ ਕਤਵਾਰ ਬੁਹਾਰੈ। ਇਹ ਹੈ ਅੰਦਰ ਦਾ ਜੁੱਧ ਜਿਹੜਾ ਗੁਰੂ ਅਰਜਨ ਸਾਹਿਬ ਕਹਿ ਰਹੇ ਆ। ਕੱਲ੍ਹ ਨੂੰ ਇਸ ਤੋਂ ਅਗਲਾ ਸ਼ਲੋਕ ਆਪਾਂ ਵਾਚਾਂਗੇ, ਮ੍ਰਿਗ ਤ੍ਰਿਸ਼ਨਾ ਗੰਧਰਵ ਨਗਰੰ ਦਰੁਮ ਛਾਇਆ। ਇਹ ਸ਼ਲੋਕ ਅੱਗੇ ਕੱਲ੍ਹ ਨੂੰ ਵਾਚਿਆ ਜਾਏਗਾ।